ਦਾ ਹਾਲ ਚਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਵਿੱਚ। ਅੱਜ ਆਪਾਂ ਚੱਲੇ ਆਂ ਜੀ ਰੋਪੜ, ਹੈਗਾ ਉੱਥੇ ਆਪਣੇ ਗਵਾਂਢੀ ਦੀ ਕੁੜੀ ਦਾ ਵਿਆਹ। ਉੱਥੇ ਜਾ ਕੇ ਤੁਹਾਨੂੰ ਚੈੱਕ ਕਰਾਉਂਦੇ ਹਾਂ ਆਪਾਂ ਵਿਆਹ ਵਿੱਚ। ਮੈਂ ਯਾਰ ਭਾਜੀ ਤੇ ਮੁੰਡਾ ਇੱਕ ਹੋਰ ਆ, ਤੁਹਾਨੂੰ ਚੈੱਕ ਕਰਾਉਂਦੇ ਸਾਰੇ ਜਣੇ ਮਿਲਾਉਂਦੇ ਆ ਆਪਾਂ। ਪਾ ਗਏ ਬਾਈ ਵਿਆਹ 'ਚ ਆਪਣੇ ਉਸਤਾਦ ਜੀ। ਹੋਰ ਨਵਜੋਤ ਬਾਈ, ਕੀ ਹਾਲ ਆ?
ਵੈਲਡਿੰਗ ਵਾਲੀ ਵਰਗਾ ਵਿਹਲੇ।
ਬਾਈ ਵੈਲਡਿੰਗ ਵਾਲੇ ਯਾਰ ਦੱਸ ਦੇ। ਬੱਚੇ ਕਾਫੀ ਪੀਣ ਬਾਈ। ਮੁੰਡੇ ਦੇਖੋ ਜੀ ਆਪਣੇ ਭੁੱਖ ਨਾਲ ਖਲਾਰੀ ਇਹਨਾਂ ਨੇ।
अरे कहना क्या चाहते हो?
ਆਹ ਹੀ ਸ਼ਕਲ ਯਾਦ ਕਰ ਲੋ, ਇਹ ਦੇਖਦੇ ਵਿਆਹ ਹੀ ਦਿਖਦਾ ਨਾ, ਇਹ ਧੱਕੇ ਨਾਲ ਵੜ ਜਾਂਦਾ ਸਾਰੇ ਪਾਸੇ।
ਚੈੱਕ ਕਰੋ ਬਾਬਾ, ਪੂਰਾ ਆਨੰਦ ਆ ਰਿਹਾ। ਜੇ ਤੁਸੀਂ ਵੀ ਦੇਖਣਾ ਵਿਆਹ, ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਪੇਜ ਨੂੰ ਕਰ ਲਓ ਜੀ ਫੋਲੋ। ਚੈੱਕ ਕਰੋ, ਚੈੱਕ ਬਾਬੇ, ਵਿਆਹ ਵਾਈਬ ਆ ਰਹੀ ਪੂਰੀ ਨਜ਼ਾਰੇ ਵਾਲੀ ਐਨ। ਜਿਹੜੇ ਮੇਰੇ ਵੀਰ ਭਾਈ ਦਾ ਨਹੀਂ ਹੋਇਆ, ਉਹਦਾ ਵੀ ਵਿਆਹ ਆਪਾਂ ਇੱਥੇ ਹੀ ਕਰਵਾ ਦੇਣਾ। ਬਹੁਤ ਵਧੀਆ ਵਿਆਹ ਏ, ਐਨ ਨਜ਼ਾਰਾ।
ਲੈ ਆ ਦੇਖੋ, ਮਾੜੀ ਜਾਤ ਹੈ। ਦੇਖੋ ਆ ਦੇਖੋ ਜੀ, ਬਾਂਦਰ ਜਾਤ ਨਹੀਂ ਹੁੰਦੀ ਜੀ ਇਹ, ਇਹਨੂੰ ਦੇਖ ਕੇ ਨਾਂ ਰੱਖਿਆ ਤਾਂ ਕਿਸੇ ਨੇ। ਜੀ ਬਾਂਦਰ ਆ ਸਾਲਾ, ਇਹਦਾ ਹੀੜਾ ਵੀ ਲੱਗਦਾ ਮੈਨੂੰ। ਨਵਜੋਤ ਖਿੱਚ ਫੋਟੋ। ਲੈ ਫੋਟੋ ਸ਼ੂਟ ਕਰਨ ਲੱਗਿਆ। ਇਧਰ ਨੂੰ ਕਰ ਮੂੰਹ ਓਏ। ਲੈ ਕਿੰਨਾ ਸੋਹਣਾ ਮੁੰਡਾ ਦੱਸ।
ਉਹ ਬੰਦ ਕਰ ਲੈ ਸਾਲਾ।
ਲੈ ਲੈ।
देखा आपने लापरवाही का नतीजा है।
ए चुप है।
ਹਾਂਜੀ ਬਾਬੇ, ਆਪਾਂ ਹੁਣ ਖਾ ਰਹੇ ਹਾਂ ਰੋਟੀ। ਰੋਟੀ ਬੜੀ ਸਵਾਦ ਬਣਾਈ ਹੈ ਹਲਵਾਈਆਂ ਨੇ, ਐਨ ਪੂਰੀ ਗੱਲਬਾਤ ਬਣਾਈ ਹੋਈ ਆ। ਪੂਰਾ ਪੈਸੇ ਦਾ ਪੂਰਾ ਮੁੱਲ ਮੋੜਿਆ, ਜਿੰਨੇ ਪੈਸੇ ਲਏ ਆ ਨਾ ਬੰਦਿਆਂ ਨੇ, ਪੂਰੀ ਗੱਲਬਾਤ ਹੈ।
ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ like and share ਜ਼ਰੂਰ ਕਰ ਦਿਓ। ਧੰਨਵਾਦ ਜੀ। ਆ ਦੇਖੋ ਜੀ, ਸਾਡੇ ਬੰਦੇ ਆਈਸਕ੍ਰੀਮ ਖਾਣ ਆ ਗਏ। ਇਹਨਾਂ ਨੂੰ ਕੋਈ ਕੰਮ ਨਹੀਂ ਹੈਗਾ, ਆਈਸਕ੍ਰੀਮ ਖਾਈ ਜਾਂਦੇ ਆ।
ਬਸ ਕਰ।
ਆ ਦੇਖੋ ਜੀ, ਕਿੰਨੇ ਕਿੰਨਵਾਂ ਗੇੜਾ ਤੇਰਾ? ਪੰਦਰਵਾਂ ਸੋਲ੍ਹਵਾਂ ਤਾਂ ਹੋਣਾ। ਨਵਜੋਤ ਬਾਈ ਇੱਧਰ ਆ, ਭੁੱਖੜ ਦੇਖ ਲਓ, ਪੰਦਰਵੀਂ ਸੋਲ੍ਹਵੀਂ ਵਾਰ ਆਈਸਕ੍ਰੀਮ ਆਈ ਇਹਦੀ। ਹੁਣ ਤਾਂ ਵਿਚਾਰਾ ਉਹ ਵੀ ਹੱਥ ਬੰਨਣ ਲੱਗ ਗਿਆ, ਕਹਿੰਦਾ।
कौन है ये लोग? कहां से आते हैं ये?
ਚੱਲੇ ਆ ਜੀ, ਚਲੋ। ਜਾਣਾ ਨਹੀਂ ਤੇਰੇ ਬੁੜੇ ਦਾ ਵਿਆਹ ਤੇ ਤੇਰੇ।
मस्त जोक मारा रे, या हंस रे हलकट हंस।
ਹੁਣ ਵਿਆਹ ਦਾ ਕੰਮ ਆਪਣਾ ਨਿਬੜ ਗਿਆ।
ਅਸੀਂ ਕਿਹੜੇ ਸ਼ਗਨ ਦੇਣਾ? ਉਹ ਰਾਹੁਲ ਫੋਟੋ ਕਰੀ ਸਾਡੀ।
ਇਹਨਾਂ ਨੇ ਕਿਹੜੀ ਸ਼ਗਨ ਦੇਣਾ? ਦੇਣਾ ਸ਼ਗਨ?